ਇਸੇ ਤਰ੍ਹਾਂ ਸਾਰੀਆਂ ਪਾਰਟੀਆਂ ਇੱਕੋ ਥਾਲੀ ਦੇ ਚੱਟੇ ਵੱਟੇ ਆ। ਚਿੱਟੇ ਬਗਲੇ ਨੀਲੇ ਮੋਰ, ਇਹ ਵੀ ਚੋਰ ਤੇ ਉਹ ਵੀ ਚੋਰ। ਕੋਈ
ਰਾਣਾ ਸੋਢੀ ਹਾਏ ਹਾਏ, ਉੱਚੀ ਪਿੱਟੋ ਹਾਏ ਹਾਏ, ਮੋਦੀ ਸੋਢੀ ਹਾਏ ਹਾਏ, ਮੋਦੀ ਸੋਢੀ ਹਾਏ ਹਾਏ। ਲੱਖ ਲਾਹਨਤ ਤੇਰੇ ਤੇ, ਜਿਹੜੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਹੀ ਨਹੀਂ ਦੇ ਸਕਿਆ, ਮਰਦ ਬਣੇ ਫਿਰਦਾ। ਲੱਖ ਲਾਹਨਤ ਤੇਰੇ ਤੇ। ਕਹਿੰਦਾ ਰਾਣਾ, ਰਾਣੇ ਐ ਨਹੀਂ ਕਰਦੇ, ਚੋਰਾਂ ਤਰ੍ਹਾਂ ਭੱਜਦੇ ਨਹੀਂ ਗੇ। ਗੱਲ ਵੀ ਇਹੋ ਜਿਹੇ ਬੰਦੇ ਤੋਂ ਤੁਸੀਂ ਕੀ ਉਮੀਦ ਕਰ ਸਕਦੇ ਹੋ, ਜਿਹੜੇ ਸਾਡੇ ਸਵਾਲਾਂ ਦਾ ਜਵਾਬ ਹੀ ਨਹੀਂ ਦੇ ਸਕਦੇਗੇ? ਇਹੋ ਜਿਹੇ ਲੋਕਾਂ ਤੋਂ ਕੀ ਉਮੀਦ ਕਰਾਂਗੇ? ਘੱਟੋ ਘੱਟ ਜਿਹੜਾ ਨੁਮਾਇੰਦਾ ਅਸੀਂ ਚੁਣਨ ਜਾ ਰਹੇ ਹਾਂ, ਸਾਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਵੀ ਉਹ ਕਿਵੇਂ ਦਾ ਹੈ, ਸਾਡੀ ਆਵਾਜ਼ ਕਿਸ ਤਰ੍ਹਾਂ ਜਾ ਕੇ ਉਠਾਊਗਾ। ਉੱਥੇ ਲੋਕ ਸਭਾ ਦੇ ਵਿੱਚ ਚੁਣ ਕੇ ਜਾਣਾ, ਸਾਡੇ ਹੱਕ ਦੀ ਕਿੰਨੀ ਕੁ ਗੱਲ ਕਰੇਗਾ।
ਬੀਜੇਪੀ ਬੀਜੇਪੀ ਅੱਜ ਵੱਡੀ ਦੁਸ਼ਮਣ ਹੈ। ਸਾਰੀਆਂ ਪਾਰਟੀਆਂ ਇੱਕੋ ਨਿਸ਼ਾਨੇ ਤੇ ਹੈ, ਪਰ ਅੱਜ ਬੀਜੇਪੀ ਵੱਡਾ ਹਮਲਾ ਕੀਤਾ ਹੈ, ਉਸ ਹਮਲੇ ਦਾ ਜਵਾਬ ਦੇਣਾ ਜ਼ਰੂਰੀ ਹੈ। ਬਾਅਦ ਚ ਅਸੀਂ ਦੂਜੀਆਂ ਪਾਰਟੀਆਂ ਦਾ ਵੀ ਜਵਾਬ ਦੇਵਾਂਗੇ। ਸਵਾਲ ਜਵਾਬ ਦੂਜੀਆਂ ਪਾਰਟੀਆਂ ਨੂੰ ਵੀ ਹੋ ਰਿਹਾ ਹੈ। ਤੁਸੀਂ ਦੇਖ ਹੀ ਰਹੇ ਜੇ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਨੂੰ ਸਵਾਲ ਜਵਾਬ ਕਿਵੇਂ ਲੋਕ ਕਰ ਰਹੇ। ਇਸੇ ਤਰ੍ਹਾਂ ਸਾਰੀਆਂ ਪਾਰਟੀਆਂ ਇੱਕੋ ਥਾਲੀ ਦੇ ਚੱਟੇ ਵੱਟੇ ਆ। ਚਿੱਟੇ ਬਗਲੇ ਨੀਲੇ ਮੋਰ, ਇਹ ਵੀ ਚੋਰ ਤੇ ਉਹ ਵੀ ਚੋਰ। ਕੋਈ।